ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਾਂ ਵੀ ਪੂਰੇ ਮਿੱਤਰੋ ਘੈਂਟ ਐ ਤੇ ਕਬੂਤਰਾਂ ਦੀ ਲੱਗੇ ਹੋਏ ਆ ਤਿਆਰੀ ਕਰਨ। ਤੇ ਦਿਨ ਬਾਜ਼ੀਆਂ ਦੇ ਘਟਦੇ ਹੀ ਜਾ ਰਹੇ ਦਿਨ ਪਾ ਦਿਨ, ਬਸ ਰਹਿ ਗਏ ਦੋ ਮਹੀਨੇ। ਲੱਗ ਗਈਆਂ ਹੁਣ ਤਾਂ ਵੈਸੇ ਧੁੱਪਾਂ ਨਿਕਲਣਾ ਐਨ ਵਧੀਆ। ਤੇ ਬਾਕੀ ਮਿੱਤਰੋ ਅੱਜ ਨਲਾਵਾਂਗੇ ਕਬੂਤਰਾਂ ਨੂੰ। ਕਬੂਤਰਾਂ ਦੀ ਕਈਆਂ ਦੀ ਪਰ ਪਟਾਈ ਕਰਤੀ ਹੈ ਤੇ ਕਈਆਂ ਦੀ ਹਲੇ ਕਰਨੀ ਹੈ। ਜਿਨ੍ਹਾਂ ਦੀ ਕਰੀ ਹੈ ਉਹ ਛੇ ਸੱਤ ਹੈ ਬੱਚੇ, ਜ਼ਿਆਦਾ ਦੀ ਨਹੀਂ ਕਰੀ। ਉਹਨਾਂ ਵਿੱਚ ਪੁਰਾਣੇ ਵੀ ਹੈਗੇ ਆ, ਨਵੇਂ ਤਾਂ ਦੋ ਚਾਰ ਦੋ ਤਿੰਨ ਹੀ ਹੋਣਗੇ ਬਸ ਜਿਹੜੇ ਆਪਾਂ ਨੇ ਪੱਟੇ ਐ। ਤੇ ਬਾਕੀ ਹਲੇ ਜਾ ਕੇ ਮਾਰਚ ਮੂਰਚ 'ਚ ਪੱਟਾਂਗੇ, ਪਹਿਲੀ ਮਾਰਚ ਨੂੰ ਜਾਂ ਫਰਵਰੀ ਲਾਸਟ 'ਚ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਮਿੱਤਰੋ ਕਬੂਤਰ। ਪਾਣੀ ਦੀ ਬਾਲਟੀ ਭਰ ਲਈਏ, ਨਲਾਈਏ ਫਿਰ ਕਬੂਤਰ। ਤੇ ਆ ਗਏ ਸੀ ਉੱਪਰ, ਬਾਕੀ ਸਾਰਾ ਕੁਝ ਘੈਂਟ ਹੈ। ਤੇ ਪਾਣੀ ਦੀ ਬਾਲਟੀ ਭਰ ਲਈਏ, ਠੀਕ ਹੈ ਜੀ। ਪਾਣੀ ਦੀ ਬਾਲਟੀ ਲੈਂਦੇ ਆ ਤਾਜ਼ੇ ਦੀ ਭਰ। ਲਓ ਜੀ ਮਿੱਤਰੋ, ਬਸ ਇਦਾਂ ਕਰਕੇ ਪਾਣੀ ਦੀ ਬਾਲਟੀ ਭਰ ਲਈ ਦੀ ਹੈ, ਪੈਪ ਲਾ ਕੇ ਟੈਂਕੀ ਚੋਂ ਕੱਢ ਕੇ ਤੇ ਬਾਲਟੀ ਭਰ ਜੂਗੀ, ਨਾਲ ਟੈਂਕੀ ਭਰੀ ਜਾਊਗੀ, ਨਾਲ ਲੱਗਦੀ ਇਹ ਪਾਣੀ ਨਹਾਣੇ ਨੂੰ ਰੱਖ ਕੇ ਕਬੂਤਰਾਂ ਨੂੰ। ਤੇ ਫਿਰ ਇੱਕ ਬਾਲਟੀ ਹੋਰ ਪਾਣੀ ਦੀ ਭਰ ਕੇ ਰੱਖ ਲਾਂਗੇ ਇੱਕ ਸਾਈਡ ਵਾਲੇ ਨਲਾਉਣੇ ਨੂੰ। ਤੇ ਬਾਕੀ ਦਿਖਾਉਂਦੇ ਆ ਫਿਰ ਤੁਹਾਨੂੰ ਕਬੂਤਰ। ਬਾਕੀ ਓਕੇ ਹੈ, ਸਾਰਾ ਕੁਝ ਫਿੱਟ ਹੈ, ਕਬੂਤਰ ਵੀ ਘੈਂਟ ਹੈ। ਤੇ ਦਿਖਾਉਂਦੇ ਆ ਮਿੱਤਰੋ ਫਿਰ ਤੁਹਾਨੂੰ। ਤੇ ਹਾਂਜੀ ਲੋ ਬਈ ਮਿੱਤਰੋ, ਪਾਣੀ ਆਪਾਂ ਨੇ ਭਰ ਕੇ ਰੱਖ ਲਿਆ ਏ, ਠੀਕ ਹੈ ਜੀ। ਤੇ ਖੁੱਡੇ ਚੋਂ ਪਾਣੀ ਵੀ ਕੱਢਤੇ ਆ ਬਾਹਰ, ਇਹ ਪਿਆ ਤੇ ਬਾਹਰ ਕੱਢਤੇ ਹੁਣ ਪਾਣੀ ਪੀਣੇ ਵਾਲਾ ਇਹਨਾਂ ਦਾ। ਤੇ ਬਾਕੀ ਸਾਰੇ ਕਬੂਤਰ ਮਿੱਤਰੋ ਹੈਗੇ ਅੰਦਰ। ਤੇ ਜਿਨ੍ਹਾਂ ਦੇ ਸਿਰ ਤੇ ਹਰਾ ਰੰਗ ਲੱਗਿਆ ਵਾ, ਇਹ ਕਬੂਤਰ ਆਪਾਂ ਨੇ ਪੱਟੇ ਵੇ ਹੈ, ਠੀਕ ਹੈ ਜੀ। ਬਾਈ ਗਿਣਵੇਂ ਚੁਣਵੇਂ ਇਹ ਕਬੂਤਰ ਹੈ, ਠੀਕ ਹੈ ਜੀ। ਤੇ ਬਾਕੀ ਸਾਰੇ ਪੱਟਣੇ ਪਏ ਹੈ। ਤੇ ਪਾਣੀ ਵਿੱਚ ਆਪਾਂ ਸਭ ਤੋਂ ਪਹਿਲਾਂ ਘੋਲਾਂਗੇ ਵਿਕਰੋਨ ਐਸ, ਜਿਹਦੇ ਨਾਲ ਵਾਇਰਸ ਨਹੀਂ ਆਉਂਦਾ ਕਬੂਤਰਾਂ 'ਚ ਤੇ ਵੈਸੇ ਵੀ ਚੰਗੀ ਹੈ, ਠੀਕ ਹੈ ਜੀ। ਇਹਦੇ ਦੋ ਢੱਕਣ ਪਾਣੀ 'ਚ ਪਾ ਦਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਬੂਤਰ ਚਾਹੇ ਪੀ ਵੀ ਜਾਵੇ, ਕੋਈ ਨੁਕਸਾਨ ਨਹੀਂ, ਕੋਈ ਕੁਛ ਨਹੀਂ। ਤੇ ਕਬੂਤਰ ਪੀ ਵੀ ਲੈਣਗੇ ਤੇ ਨਹਾ ਵੀ ਲੈਣਗੇ। ਤੇ ਪਾ ਦਈਏ ਮਿੱਤਰੋ, ਬਾਕੀ ਕਬੂਤਰ ਆਪਣੇ ਓਕੇ ਹੈ। ਤੇ ਲਓ ਜੀ ਵਿਕਰੋਨ ਐਸ ਪਾਤੀ ਹੈ, ਸਪਰੇਅ ਵੀ ਕਰ ਸਕਦੇ ਆਪਾਂ ਇਹਦੀ। ਤੇ ਪਾਣੀ 'ਚ ਪਾਤੀ ਹੈ ਤੇ ਕਬੂਤਰ ਇਹ ਨਾਲ ਨਹਾ ਵੀ ਲੈਣਗੇ ਤੇ ਪੀ ਵੀ ਲੈਣਗੇ, ਕੋਈ ਵਿਗਾੜ ਨਹੀਂ ਇਹਦਾ, ਇੱਕਦਮ ਘੁੰਮਣੀ ਨਹੀਂ ਆਉਂਦੀ ਇਹਦੇ ਨਾਲ। ਆਪਾਂ ਤਾਂ ਪੂਰੀ ਵਰਤਦੇ ਆਂ ਐਨ ਵਧੀਆ। ਅੱਜ ਪਾ ਕੇ ਇਹ ਕਬੂਤਰ ਨਲਾ ਦਾਂਗੇ। ਜਿਹੜੇ ਪੱਟੇ ਵੇ ਆ ਉਹ ਵੀ ਨਹਾ ਲੈਣਗੇ ਤੇ ਜਿਹੜੇ ਪੱਟਣੇ ਆ ਉਹ ਵੀ ਨਹਾ ਲੈਣਗੇ ਤੇ ਐਨ ਫਿੱਟ ਹੋ ਜੂਗੇ ਕਬੂਤਰ। ਪਾਣੀ ਕਰਤੇ ਆ ਆਪਾਂ ਨੇ, ਜਿੱਦਣ ਵੀ ਧੁੱਪ ਨਿਕਲਦੀ ਆਪਾਂ ਤਾਂ ਨਲਾ ਦਿੰਦੇ, ਆਪਾਂ ਤਾਂ ਠੰਡਾ ਮਾ ਵੀ ਨਲਾਈ ਗਏ ਐਨ, ਕੋਈ ਚੱਕਰ ਨਹੀਂ। ਨਹਾ ਕੇ ਸਗੋਂ ਜ਼ਿਆਦਾ ਤੰਦਰੁਸਤ ਰਹਿੰਦੇ ਐ।
ਲੋ ਜੀ, ਠੀਕ ਹੈ ਜੀ। ਹੁਣ ਕੱਢ ਦਈਏ ਕਬੂਤਰਾਂ ਨੂੰ ਸਾਰਿਆਂ ਨੂੰ ਬਾਹਰ। ਤੇ ਲਓ ਜੀ, ਬਾਹਰ ਨਿਕਲਣੇ ਹੀ ਦੇਰ ਤੀ ਤੇ ਜਾਂਦੇ ਹੀ ਸਾਰ ਪਾਣੀ 'ਚ ਵੜ ਗਏ ਕਬੂਤਰ ਜਿਨ੍ਹਾਂ ਨੇ ਨਹਾਉਣਾ ਏ। ਤੇ ਇਹਨਾਂ ਨੂੰ ਦੇਖ ਕੇ ਹੋਰਾਂ ਨੇ ਵੀ ਨਾਲ ਲੱਗਦੀ ਆਈ ਜਾਣਾ, ਨਹਾਈ ਜਾਉਂਗੇ। ਤੇ ਆਪਾਂ ਚੱਲਦੇ ਹੁਣ ਬਾਹਰ। ਲਓ ਜੀ, ਕਰੋ ਚੈੱਕ, ਸਾਰੇ ਕਬੂਤਰ ਨਹਾਉਣ ਲੱਗ ਗਏ ਤੇ ਨਹਾਉਣ ਦੋ ਇਹਨਾਂ ਨੂੰ, ਲੈਣ ਦੋ ਨਜ਼ਾਰੇ। ਲਓ ਜੀ, ਕਬੂਤਰੀਆਂ ਕੱਢਤੀਆਂ ਏ ਬਾਹਰ ਤੇ ਬੱਚੇ ਕਬੂਤਰਾਂ ਵਾਲੇ ਖੁੱਡੇ ਚੋਂ ਕਬੂਤਰ ਤੇ ਬੱਚੇ ਕਰਤੇ ਆ ਬੰਦ। ਨਹਾ ਧੋ ਕੇ ਉਹ ਆਪਣਾ ਬੈਠ ਗਿਆ ਤੇ ਕਬੂਤਰੀਆਂ ਨਹਾਉਣ ਲੱਗ ਗਈਆਂ ਏ ਮਿੱਤਰੋ। ਤੇ ਅੱਜ ਆਪਾਂ ਇਹਨਾਂ ਨੂੰ ਲਾਸਟ ਵਾਰ ਨਲਾਵਾਂਗੇ, ਬਾਈ ਤੋਂ ਬਾਅਦ ਨਹੀਂ ਨਲਾਵਾਂਗੇ। ਇਹ ਤੋਂ ਬਾਅਦ ਪਰ ਪਟਾਈ ਕਰ ਦਾਂਗੇ ਦਸ ਪੰਦਰਾਂ ਦਿਨ ਤੱਕ, ਸਾਰੇ ਕਬੂਤਰ ਪੱਟ ਦਾਂਗੇ ਫਿਰ ਜਿਹਦੇ ਜਿਵੇਂ ਜਿਵੇਂ ਪੱਟਣੇ ਹੋਏ। ਤੇ ਬਾਕੀ ਨਹਾਉਣ ਤੋਂ ਹੁਣ ਇਹਨਾਂ ਨੂੰ ਪੂਰਾ ਐਨ ਮਸਤੀ ਮਨ ਨਹਾ ਰਹੇ ਐ। ਤੇ ਬਾਕੀ ਓਕੇ ਐ ਰਿਪੋਰਟ ਮਿੱਤਰੋ, ਬੈਠੇ ਐ ਕਬੂਤਰ ਐਨ ਤੰਦਰੁਸਤ ਐ, ਫਿੱਟ ਐ। ਤੇ ਕਰੋ ਚੈੱਕ। ਬਸ ਹੁਣ ਆਪਾਂ ਵੀ ਚੱਲਦੇ ਆ ਨੀਚੇ ਨੂੰ, ਨਹਾ ਕੇ ਬੈਠੇ ਰਹੋਗੇ ਆਰਾਮ ਤੇ ਇਹ ਧੁੱਪਾਂ 'ਚ। ਤੇ ਹਾਂਜੀ, ਲੋ ਬਾਈ ਮਿੱਤਰੋ, ਕਬੂਤਰ ਕਰਤੇ ਆਪਾਂ ਨੇ ਬੰਦ ਦੋਨੋਂ ਖੁੱਡਿਆਂ ਦੀ ਧੁੱਪ ਧੱਪ ਲਵਾ ਕੇ ਐਨ ਵਧੀਆ ਤਰੀਕੇ ਨਾਲ। ਤੇ ਬਾਕੀ ਨੀਚੇ ਤੋਂ ਪਾਣੀ ਲਿਆਂਦਾ ਆਪਾਂ ਨੇ ਤਾਜ਼ਾ ਭਰ ਕੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਪਿਆ ਏ। ਤੇ ਬਸ ਹੁਣ ਇਹਦੇ ਡਰਿੰਕਰ ਰੱਖਦੇ ਆ ਹੁਣ ਪਾਣੀ ਦੇ ਕਬੂਤਰਾਂ ਨੂੰ। ਤਕਰੀਬਨ ਅੱਧਾ ਘੰਟਾ ਹੋ ਗਿਆ ਬੰਦ ਕਰਿਆ ਨੂੰ। ਤੇ ਇੱਕ ਇੱਕ ਵਾਰ ਸਾਰੇ ਕਬੂਤਰਾਂ ਨੂੰ ਇਹਨਾਂ ਨੂੰ ਪਾਣੀ ਪਿਲਾ ਕੇ ਚੱਕ ਲਾਂਗੇ। ਤੇ ਫਿਰ ਢਾਈ ਵੱਜ ਗਿਆ ਹੁਣ, ਢਾਈ ਕੁ ਵਜੇ ਪਾਣੀ ਰੱਖਿਆ ਏ ਤੇ ਦਸ ਪੰਦਰਾਂ ਮਿੰਟ ਤੱਕ ਫਿਰ ਇਹਨਾਂ ਨੂੰ ਦਾਣਾ ਪਾ ਦਾਂਗੇ ਤੇ ਪਾਣੀ ਡਰਿੰਕਰ ਕੱਢ ਲਾਂਗੇ ਬਾਹਰ। ਜਿਹਨੇ ਹੁਣ ਪਾਣੀ ਪੀਣਾ ਹੋਇਆ ਉਹ ਪੀ ਲੈਣਗੇ। ਤੇ ਬਾਕੀ ਇੱਧਰ ਵੀ ਇੱਦਾਂ ਹੀ ਕਰਦੇ ਆ ਸੇਮ ਪ੍ਰੋਸੀਜਰ। ਲਓ ਜੀ ਮਿੱਤਰੋ, ਆ ਰੱਖਦੇ ਆ ਪਾਣੀ ਇੱਧਰ ਖੁੱਡੇ 'ਚ ਵੀ, ਪੀ ਲੈਣਗੇ ਵੀ। ਆ ਗਏ ਆ ਪੀਣ, ਉੱਧਰ ਤਾਂ ਲੱਗ ਗਏ ਆ ਪੀਣ। ਆ ਦੇਖੋ ਲੱਗੇ ਹੋਏ ਆ ਪੀਣ, ਐਨ ਰੱਜਵਾਂ ਪਾਣੀ ਪੀ ਲੈਣਗੇ। ਫਿਰ ਇਹਨਾਂ ਨੂੰ ਇੰਨਾ ਦਸ ਕੁ ਮਿੰਟ ਰੱਖਦੇ ਆ ਪਾਣੀ, ਜਿਹਨੇ ਜਿਹਨੇ ਪੀਣਾ ਹੋਇਆ ਪੀ ਲਊਗਾ ਪਾਣੀ। ਤੇ ਬਾਅਦ ਚ ਪਾਣੀ ਆਪਾਂ ਚੱਕ ਦੇਣਾ ਏ। ਤੇ ਫਿਰ ਪਾਣੀ ਚੱਕ ਕੇ ਮਿੱਤਰੋ ਘੱਟੋ ਘੱਟ ਪੰਦਰਾਂ ਵੀਹ ਮਿੰਟ ਬਾਅਦ ਦਾਣਾ ਪਾ ਦਾਂਗੇ ਤੇ ਦਾਣਾ ਖਾਈ ਜਾਉਂਗੇ, ਫਿਰ ਅੱਧੇ ਘੰਟੇ ਵਿੱਚ ਤਕਰੀਬਨ ਖਤਮ ਕਰ ਦੂੰਗੇ ਦਾਣਾ। ਤੇ ਫਿਰ ਆਪਾਂ ਇਹਨਾਂ ਨੂੰ ਅੱਧੇ ਘੰਟੇ ਬਾਅਦ ਦਾਣਾ ਚੱਕਣ ਤੋਂ ਬਾਅਦ ਪਾਣੀ ਰੱਖਾਂਗੇ ਤਾਂ ਕਿ ਐਨ ਪੂਰਾ ਡੱਕਵਾਂ ਪਾਣੀ ਪੀ ਸਕਣ। ਬਾਕੀ ਬੈਠੇ ਐਨ ਕਬੂਤਰ ਆਪਣੇ ਓਕੇ, ਕਿਰਪਾ। ਤੇ ਧੁੱਪ ਵੀ ਅੱਜ ਬਹੁਤ ਸੋਹਣੀ ਤੀ, ਕਬੂਤਰ ਨਹਾ ਲਏ, ਨਹਾ ਧੋ ਕੇ ਐਨ ਓਕੇ ਹੋ ਗਏ। ਦਵਾਈ ਆਪਾਂ ਨੇ ਪਾਤੀ ਤੀ ਪਾਣੀ 'ਚ ਦੇਸੀ। ਤੇ ਬਾਕੀ ਧੰਨਵਾਦ। ਤੇ ਹਾਂਜੀ, ਲੋ ਬਈ ਮਿੱਤਰੋ, ਤੇ ਸਾਰੇ ਕਬੂਤਰ ਪਾਣੀ ਪੂਣੀ ਪੀ ਕੇ ਬੈਠ ਗਏ ਐ। ਤੇ ਨਾ ਪਾਣੀ ਦਾ ਡਰਿੰਕਰ ਕੱਢ ਦਿੰਦੇ ਆ ਹੁਣ ਬਾਹਰ।
ਇੱਥੇ ਰੱਖ ਦਿੰਦੇ ਆ ਧੁੱਪ 'ਚ, ਨਾਲੇ ਗਰਮ ਜਿਹਾ ਹੋ ਜਾਊਗਾ ਪਾਣੀ, ਨੋਰਮਲ ਟੈਂਪਰੇਚਰ ਤੇ ਆ ਜਾਊਗਾ। ਲਓ ਜੀ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਆਪਾਂ ਨੇ ਕਿਹੜੇ ਕਿਹੜੇ ਕਬੂਤਰ ਪੱਟੇ ਐ। ਇੱਕ ਤਾਂ ਇਹ ਬੈਠਾ ਏ, ਇਹਨਾਂ ਦੇ ਸਿਰ ਤੇ ਹਰਾ ਰੰਗ ਲੱਗਿਆ ਵਾ, ਸਾਰੇ ਪੱਟਦੇ ਇਹ। ਦੋ, ਤੀਸਰਾ ਏ, ਚੌਥਾ ਏ, ਠੀਕ ਹੈ ਜੀ, ਤੇ ਪੰਜਵਾਂ ਏ। ਪੰਜ ਕਬੂਤਰ ਜਿਹੜੇ ਆਪਾਂ ਨੇ ਪੱਟੇ ਵੇ ਇਹ ਖੁੱਡੇ 'ਚ, ਠੀਕ ਹੈ ਜੀ। ਤੇ ਪੰਜ ਇਹ ਹੋ ਗਏ ਮੂਹਰੇ ਵਾਲੀਆਂ ਬਾਜੀਆਂ ਹੋ ਗਏ, ਤੇ ਬਾਕੀ ਇੱਧਰ ਹੈ ਇੱਕ ਇਹ ਛੇ, ਛੇਵੀਂ ਇਹ ਕਬੂਤਰੀ ਕਲਾਊਡ ਵਾਲੀ ਜਿਹੜੀ ਹਰ ਗਈ ਦੀ ਆਪਣੀ ਟਾਈਮ 'ਚ ਕੱਟ ਗਈ ਤੀ, ਅਨੰਦਪੁਰ ਖੜ ਗਈ ਤੀ ਜਾ ਕੇ। ਛੇ ਤੇ ਸੱਤਵੀਂ ਇਹ ਕੱਛ ਪੇਟੀ ਵਾਲੀ ਜਿਹੜੀ ਪਿਛਲੇ ਵਾਰ ਉੱਡਦੀ ਦੀ ਖੁੱਡੇ 'ਚ ਨਹੀਂ ਵੜਦੀ ਦੀ ਇਹ ਸੱਤ। ਤੇ ਅੱਠਵਾਂ ਇਹ ਬੈਠੀ ਹੈ, ਇਹ ਨਵੀਂ ਹੈ ਨਕੋਰ। ਤੇ ਨੌਵਾਂ ਇਹ ਬੈਠਾ ਉੱਪਰ, ਠੀਕ ਹੈ ਜੀ, ਨੌ। ਤੇ ਇੱਕ ਹੋਰ ਹੋਊਗੀ ਸ਼ਾਇਦ, ਬਸ ਹੱਦ। ਦਸ ਕਬੂਤਰ ਹੈ ਟੋਟਲ, ਵਿੱਚੇ ਨਵੇਂ ਤੇ ਵਿੱਚੇ ਪੁਰਾਣੇ। ਇਹਨਾਂ ਚੋਂ ਤਿੰਨ ਚਾਰ ਨਵੇਂ ਹੋਣਗੇ ਤੇ ਪੰਜ ਛੇ ਪੁਰਾਣੇ ਹੈ ਜਿਹੜੇ ਆਪਾਂ ਨੇ ਮੂਹਰੇ ਵਾਲੀਆਂ ਬਾਜੀਆਂ ਨੂੰ ਪੱਟੇ, ਦੇਖ ਕੇ ਸੋਚ ਸਮਝ ਕੇ ਜੋੜੀਆਂ ਦੇ ਹਿਸਾਬ ਨਾਲ ਪੱਟੇ ਆਪਾਂ ਨੇ। ਤੇ ਬਾਕੀ ਜਿਹੜੇ ਰਹਿ ਗਏ ਜਿੱਕਣਾ ਇਹ ਬੈਠੇ ਐ ਵੀ ਜਿਹੜੇ ਪਤਾ ਜਿਨ੍ਹਾਂ ਨੇ ਉੜਨਾ ਏ ਚੰਗੇ ਐ। ਸੱਚ ਇੱਕ ਉਹ ਹੈ ਕਾਲਾ ਦਸਵਾਂ, ਇਹ ਕਾਲਾ ਵੀ ਆਪਾਂ ਨੇ ਪੱਟਿਆ ਵਾ। ਬਾਕੀ ਜਿਹੜੇ ਰਹਿ ਗਏ ਉਹ ਪੱਟੂਗੇ ਹੁਣ ਜਾ ਕੇ, ਸਾਰੇ ਟੋਟਲ ਪੱਟ ਦੇਣੇ ਫਿਰ ਤਾਂ ਵੀਹ ਫਰਵਰੀ ਤੇ ਬਾਅਦ। ਇੱਕ ਮਾਰਚ ਨੂੰ ਛੱਡ ਦਾਂਗੇ, ਫਿਰ ਇੱਕ ਮਾਰਚ ਨੂੰ ਨਹੀਂ ਪੱਟਾਂਗੇ। ਵੀਹ ਫਰਵਰੀ ਨੂੰ ਟੋਟਲ ਜਿੰਨੇ ਵੀ ਰਹਿ ਗਏ ਉਹਨਾਂ ਦੇ ਦੇਖ ਕੇ ਹਿਸਾਬ ਕਿਤਾਬ ਕਿੰਨੀਆਂ ਰਹਿੰਦੀ ਆ ਪੱਟਣ ਵਾਲੀਆਂ, ਕਿੰਨੀਆਂ ਨਹੀਂ, ਸਾਰੇ ਹੀ ਪੱਟ ਦਾਂਗੇ। ਤੇ ਫਿਰ ਉਹ ਅੱਗੇ ਆਪਣੀਆਂ ਮਈ ਜੂਨ ਵਾਲੀਆਂ ਬਾਜੀਆਂ ਛੁੱਟ ਜਾਊਗੇ। ਇਹ ਆਪਾਂ ਨੇ ਪੱਟੇ ਆ ਸਿਰਫ ਮਾਰਚ ਵਾਲੀਆਂ ਅਤੇ ਅਪ੍ਰੈਲ ਦੇ ਅੱਧ ਤੱਕ ਬਾਜੀਆਂ ਛੱਡਣ ਜਿਹੜੇ ਉਹ ਪੱਟੇ ਐ, ਤੇ ਬਾਕੀ ਸਾਰੇ ਪੱਟਾਂਗੇ ਬਾਅਦ ਚ। ਬਾਕੀ ਧੰਨਵਾਦ ਹੈ ਸਭ ਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਸ਼ਾਮ ਨੂੰ ਦਿੰਦੇ ਹੁੰਦੇ ਆਪਾਂ ਮੱਖਣੀ ਕਬੂਤਰਾਂ ਨੂੰ, ਜਾਂ ਉਦੋਂ ਤੱਕ ਆਪਾਂ ਬਲੌਗ ਕਰ ਦੇਣਾ ਬੰਦ। ਤੇ ਬਾਕੀ ਹੁਣ ਇਹਨਾਂ ਨੂੰ ਪੰਦਰਾਂ ਵੀਹ ਮਿੰਟ ਤੱਕ ਪਾਵਾਂਗੇ ਦਾਣੇ। ਤੇ ਧੰਨਵਾਦ ਜੀ ਸਾਰਿਆਂ ਦਾ, ਚੱਲਦੇ ਹੁਣ ਨੀਚੇ। ਤੇ ਹਾਂਜੀ ਲੋ ਬਾਈ ਮਿੱਤਰੋ, ਪਾਤੇ ਕਬੂਤਰਾਂ ਨੂੰ ਦਾਣੇ। ਸਭ ਤੋਂ ਪਹਿਲਾਂ ਪਾਈ ਆਪਾਂ ਨੇ ਸੋਇਆਬੀਨ, ਇਹ ਕੱਲੀ ਓ ਪਾਈ ਹੈ।
ਜਦੋਂ ਇਹ ਚੁਗ ਲੂੰਗੇ ਤੇ ਫਿਰ ਆਪਾਂ ਮਿਕਸ ਦਾਣਾ ਪਾ ਦਾਂਗੇ ਜਿਹੜਾ ਰਲਾਇਆ ਹੋਇਆ ਆਪਾਂ ਨੇ। ਬਈ ਵੀ ਥੋੜਾ ਜਿਹਾ ਹੀ ਰਹਿ ਗਿਆ ਤੇ ਫਿਰ ਹੋਰ ਬਣਾ ਲਾਂਗੇ। ਤੇ ਕਰੋ ਚੈੱਕ, ਬਾਕੀ ਸਰੋਂ ਦੀ ਮਾਤਰਾ ਥੋੜੀ ਵਧਾਤੀ ਆਪਾਂ ਨੇ ਮਿਕਸ ਦਾਣੇ ਵਿੱਚ, ਥੋੜੀ ਜਿਹੀ ਸਰੋਂ ਹੋਰ ਪਾ ਲਈ ਦੀ, ਐਡ ਕਰ ਲਈ ਦੀ ਹੈ, ਤਕਰੀਬਨ ਪੰਜਾਹ ਗ੍ਰਾਮ ਹੋਰ ਇੱਕ ਡੱਬੇ ਪਿੱਛੇ। ਤੇ ਬਾਕੀ ਖਾ ਗਏ ਆ ਮਿੱਤਰੋ, ਫਿਰ ਇਹਨਾਂ ਨੂੰ ਹੁਣ ਪਾ ਦਿੰਦੇ ਆ ਦਾਣਾ। ਬਾਕੀ ਧੰਨਵਾਦ ਜੀ ਤੁਹਾਡਾ, ਜਿੰਨੇ ਵੀ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਧੰਨਵਾਦ। ਤੇ ਹਾਂਜੀ, ਲੋ ਜੀ ਮਿੱਤਰੋ, ਆਪਾਂ ਨੇ ਜੋੜੀ ਨੂੰ ਵੀ ਪਾਤਾ ਦਾਣਾ ਤੇ ਪਾਣੀ ਇਹਨੂੰ ਇਦਾਂ ਹੀ ਪਿਆ ਹੀ ਰਹਿੰਦਾ ਏ, ਠੀਕ ਹੈ ਜੀ। ਇਹਦਾ ਪਾਣੀ ਆਪਾਂ ਚੱਕਦੇ ਨਹੀਂ ਹੁੰਦੇ ਤੇ ਬਾਕੀਆਂ ਦਾ ਚੱਕਿਆ ਵਾ ਪਾਣੀ। ਤੇ ਦਾਣੇ ਪਾਤੇ ਆ ਦੋਨੋਂ ਖੁੱਡਿਆਂ 'ਚ ਲੱਗੇ ਹੋਏ ਆ ਕਬੂਤਰ ਚੁਗਣ। ਤੇ ਠੀਕ ਹੈ ਜੀ, I hope ਅੱਜ ਦਾ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਵਲੌਗ ਆਪਾਂ ਨੇ ਬਹੁਤ ਦੇਰ ਬਾਅਦ ਪਾਇਆ ਹੈ, ਕਈ ਦਿਨਾਂ ਬਾਅਦ। ਤੇ ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਜੀ ਆਪਾਂ ਆਪਣੇ ਨੈਕਸਟ ਵਲੌਗ ਦੇ ਵਿੱਚ। ਬਾਏ।